ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਵੱਡੀ ਬ੍ਰੇਕਿੰਗ ਤੇ ਕੱਲ ਤੁਹਾਡੇ ਲਈ ਇੱਕ ਬਹੁਤ ਵੱਡਾ ਮੌਕਾ। ਕੈਨੇਡਾ ਦੇ ਵਿੱਚ ਨਾ ਸਿਰਫ ਪੀਆਰ ਨਾਲ ਜੁੜੀ ਇੱਕ ਵੱਡੀ ਅਪਡੇਟ ਹੈ, ਸਗੋਂ ਨਾਲ ਦੀ ਨਾਲ ਹੀ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਨੇ ਜਾਂ ਐਕਸਪਾਇਰ ਹੋ ਗਏ ਨੇ 2024 ਦੇ ਵਿੱਚ, ਉਹਨਾਂ ਵਾਸਤੇ ਬਹੁਤ ਵੱਡੀ ਗੁੱਡ ਨਿਊਜ਼ ਹੈ। ਮੈਨੀਟੋਬਾ ਨੇ ਇੱਕ ਟੈਂਪਰੇਰੀ ਪਬਲਿਕ ਪਾਲਿਸੀ ਦੇ ਅੰਡਰ ਬਹੁਤ ਵੱਡਾ ਐਲਾਨ ਕੀਤਾ ਹੈ ਤੇ ਕੱਲ ਤੋਂ ਇਹਦੇ ਵਿੱਚ ਐਪਲੀਕੇਸ਼ਨ ਐਕਸੈਪਟ ਕੀਤੀਆਂ ਜਾਣਗੀਆਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਮੈਨੀਟੋਬਾ ਨੇ ਇੱਕ ਟੈਂਪਰੇਰੀ ਪਬਲਿਕ ਪਾਲਿਸੀ ਜਿਹੜੀ ਅਨਾਉਂਸ ਕੀਤੀ ਸੀਗੀ ਗਵਰਨਮੈਂਟ ਨੇ, ਉਹਦੇ ਅੰਡਰ ਇੱਕ ਜਿਹੜਾ ਮੈਨੀਟੋਬਾ ਸਪੈਸੀਫਿਕ ਵਰਕ ਪਰਮਿਟ ਹੈ, ਉਹਨੂੰ 2 ਸਾਲ ਤੱਕ ਵਧਾ ਸਕਦੇ ਹੋ ਤੁਸੀਂ, ਜੇਕਰ ਤੁਸੀਂ ਮੈਨੀਟੋਬਾ ਦੇ ਵਿੱਚ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਹੈਗਾ, ਯਾਨੀ ਕਿ EOI show ਕੀਤੀ ਹੈਗੀ ਹੈ। ਹੁਣ ਇਹਦਾ ਮਤਲਬ ਸਿੱਧਾ ਜਿਹਾ ਹੋ ਗਿਆ ਕਿ ਜੇਕਰ ਤੁਸੀਂ PNP Manitoba ਦੀ ਲਗਾਈ ਸੀਗੀ, ਤੁਹਾਨੂੰ ਐਕਸਪ੍ਰੈਸ਼ਨ ਆਫ ਇੰਟਰਸਟ ਜਿਹੜਾ ਉਹ ਤੁਸੀਂ 15 ਜਨਵਰੀ 2025 ਤੋਂ ਪਹਿਲਾਂ ਸ਼ੋ ਕੀਤਾ ਹੈ, ਤਾਂ ਤੁਸੀਂ ਕੈਨੇਡਾ ਦੇ ਵਿੱਚ ਹੁਣ 2 ਸਾਲ ਦੇ ਲਈ ਆਪਣਾ ਵਰਕ ਪਰਮਿਟ ਐਕਸਪਾਇਰ ਜਿਹੜਾ ਹੋ ਰਿਹਾ ਸੀਗਾ ਜਾਂ ਹੋਣ ਵਾਲਾ ਹੈ 2025 ਦੇ ਵਿੱਚ, ਤਾਂ ਉਹਨੂੰ ਐਕਸਟੈਂਡ ਕਰਵਾ ਸਕਦੇ ਹੋ। ਬਹੁਤ ਵੱਡੀ ਗੱਲ ਹੈ। ਇਹ ਇਨੀਸ਼ੀਏਟਿਵ ਜਿਹੜਾ ਉਹ ਹੋਰ ਪ੍ਰੋਵਿੰਸਸ ਨੂੰ ਵੀ ਲੈਣਾ ਚਾਹੀਦਾ, ਪਰ ਮੈਨੀਟੋਬਾ ਨੇ ਜੋ ਇਹ ਵੱਡਾ ਦਿਲ ਦਿਖਾਇਆ, ਉਹ ਆਪਣੇ ਆਪ ਦੇ ਵਿੱਚ ਇੱਕ ਨਾ ਸਿਰਫ ਤਾਰੀਫੇ ਕਾਬਿਲ ਹੈ, ਸਗੋਂ ਨਾਲ ਦੀ ਨਾਲ ਹੀ ਇਹ ਵਾਲਾ ਜਿਹੜਾ ਦੁੱਖ ਦੀ ਰਗ ਸੀਗੀ ਬੱਚਿਆਂ ਦੀ, ਉਹਦੇ ਉੱਤੇ ਇੱਕ ਮਰਹਮ ਦਾ ਕੰਮ ਜਿਹੜਾ ਉਹ ਜ਼ਰੂਰ ਕਰੇਗਾ, ਖਾਸ ਕਰਕੇ ਜਿਹੜੇ ਆਊਟ ਆਫ ਸਟੇਟਸ ਵਾਲੇ ਪਾਸੇ ਨੂੰ ਤੁਰਦੇ ਜਾ ਰਹੇ ਸੀਗੇ ਬੱਚੇ। ਹੁਣ ਸਭ ਤੋਂ ਪਹਿਲਾਂ ਇਹ ਜਿਹੜਾ 2 ਸਾਲ ਦਾ ਵਰਕ ਪਰਮਿਟ ਐਕਸਟੈਂਡ ਕਰ ਸਕਦੇ, ਕੌਣ ਕਰ ਸਕਦਾ, ਉਹਦੇ ਬਾਰੇ ਗੱਲ ਕਰ ਲੈਂਦੇ। ਜਿਨ੍ਹਾਂ ਦਾ ਵਰਕ ਪਰਮਿਟ 2024 ਦੇ ਵਿੱਚ ਐਕਸਪਾਇਰ ਹੋ ਗਿਆ ਜਾਂ 2025 ਦੇ ਵਿੱਚ ਐਕਸਪਾਇਰ ਹੋ ਜਾਣਾ ਹੈ, ਜਾਂ ਫਿਰ ਉਹ ਹਾਲੇ ਉਹਨਾਂ ਕੋਲ ਵਰਕ ਪਰਮਿਟ ਹੈਗਾ ਪਰ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਜਾਣਾ, ਤਾਂ ਉਹ ਇਸ ਪਬਲਿਕ ਪਾਲਿਸੀ ਦੇ ਅੰਡਰ ਆਉਂਦੇ ਨੇ ਤੇ ਉਹ ਐਕਸਟੈਂਡ ਕਰ ਸਕਦੇ ਨੇ ਆਪਣਾ ਵਰਕ ਪਰਮਿਟ 2 ਸਾਲ ਦੇ ਲਈ। ਦੂਜੀ ਸ਼ਰਤ ਇਹ ਹੈ ਕਿ ਮੈਨੀਟੋਬਾ ਦੇ ਵਿੱਚ ਤੁਸੀਂ ਰਹਿੰਦੇ ਹੋਣੇ ਚਾਹੀਦੇ ਹੋ ਤੇ 15 ਜਨਵਰੀ 2025 ਤੋਂ ਪਹਿਲਾਂ ਆਪਣਾ ਫਾਈਲ ਜਿਹੜੀ ਉਹ ਕ੍ਰੀਏਟ ਕੀਤੀ ਹੋਈ, ਮਤਲਬ ਐਕਸਪ੍ਰੈਸ਼ਨ ਆਫ ਇੰਟਰਸਟ ਜਿਹੜਾ ਉਹ ਸ਼ੋ ਕੀਤਾ ਹੋਣਾ ਚਾਹੀਦਾ ਹੈ ਤੁਸੀਂ ਆਪਣਾ।
ਉਸ ਤੋਂ ਇਲਾਵਾ ਤੁਸੀਂ ਆਪਣਾ ਇੰਟੈਂਟ ਸ਼ੋ ਕਰਨਾ ਹੈ ਕਿ ਭਈ ਤੁਸੀਂ ਇੱਥੇ ਹੀ ਪਰਮਾਨੈਂਟ ਰਹਿਣਾ ਚਾਹੁੰਦੇ ਹੋ ਮੈਨੀਟੋਬਾ ਦੇ ਵਿੱਚ, ਤੇ ਤੁਹਾਡੇ ਮੈਨੀਟੋਬਾ ਦਾ ਜਿਹੜਾ ਕਰੰਟ EMPLOYER ਹੈ, ਉਹਦੇ ਤੋਂ ਤੁਹਾਨੂੰ ਜੌਬ ਆਫਰ ਜਿਹੜਾ ਉਹ ਹੋਣਾ ਚਾਹੀਦਾ ਹੈ ਤੁਹਾਡੇ ਕੋਲ, ਤਾਂ ਤੁਸੀਂ ਆਪਣਾ ਇਹ ਵਰਕ ਪਰਮਿਟ ਐਕਸਟੈਂਡ ਕਰਵਾ ਸਕਦੇ ਹੈਗੇ ਹੋ। ਹੁਣ ਇਹਦੇ ਉੱਤੇ ਇੱਕ ਸ਼ਰਤ ਹੋਰ ਹੈ, ਪੜ੍ਹ ਕੇ ਸੁਣਾਉਣਾ ਤੁਹਾਨੂੰ। Foreign national who have already received a letter of advice to apply to the Manitoba PNP are not eligible for special work permit. ਯਾਨੀ ਕਿ ਜਿਨ੍ਹਾਂ ਨੂੰ ਐਡਵਾਈਸ ਟੂ ਅਪਲਾਈ ਆ ਗਿਆ ਹੈ, letter of advice to apply, ਉਹ ਇਹਦੇ ਵਾਸਤੇ ਐਲੀਜੀਬਲ ਨਹੀਂ ਹੈਗੇ। ਬਹੁਤ ਵੱਡੀ ਗੱਲ ਹੈ। ਹੁਣ ਜਿਹੜਾ ਇਹਦੇ ਵਾਸਤੇ ਇੱਕ ਸ਼ਰਤ ਹੋਰ ਹੈ ਕਿ ਭਈ ਤੁਹਾਨੂੰ ਮੈਨੀਟੋਬਾ ਤੋਂ ਇੱਕ ਸਪੋਰਟ ਲੈਟਰ ਲੈਣਾ ਹੈ। ਹੁਣ ਉਹ ਸਪੋਰਟ ਲੈਟਰ ਤੁਸੀਂ ਕਦੋਂ ਅਪਲਾਈ ਕਰ ਸਕਦੇ ਹੋ? ਕੱਲ ਤੋਂ ਹੀ ਅਪਲਾਈ ਕਰ ਸਕਦੇ ਹੋ। ਅਪ੍ਰੈਲ 22 2025 ਤੋਂ ਤੁਸੀਂ ਸਪੋਰਟ ਲੈਟਰ ਜਿਹੜਾ ਉਹ ਲੈ ਸਕਦੇ ਹੋ। ਪੋਰਟਲ ਖੁੱਲੇਗਾ, ਤੁਸੀਂ ਨਾਲ ਹੀ ਅਪਲਾਈ ਕਰ ਸਕਦੇ ਹੋ। ਹੁਣ ਜਿਹੜਾ ਇਹ ਅਪਲਾਈ ਕਰਨਾ ਹੈ, ਉਹਦੇ ਵਾਸਤੇ ਤੁਹਾਡੇ ਕੋਲ ਕੀ ਕੁਝ ਹੋਣਾ ਚਾਹੀਦਾ ਹੈ? ਤੁਹਾਡਾ ਵਰਕ ਪਰਮਿਟ ਹੋਣਾ ਚਾਹੀਦਾ ਜਿਹੜਾ ਕਰੰਟ ਹੈ, ਜਾਂ ਜਿਹੜਾ ਵਰਕ ਪਰਮਿਟ ਜਿਹੜਾ ਉਹ ਜੇਕਰ ਐਕਸਪਾਇਰ ਹੋ ਗਿਆ ਤਾਂ ਜਿਹੜੀ ਉਹ ਇਹ ਟੈਂਪਰੇਰੀ ਪਬਲਿਕ ਪਾਲਿਸੀ ਹੈ, ਫੈਡਰਲ ਗਵਰਨਮੈਂਟ ਨੇ ਜੋ ਕਿਹਾ ਸੀਗਾ ਕਿ 7 ਮਈ 2024 ਤੱਕ ਤੁਹਾਡਾ ਵਰਕ ਪਰਮਿਟ ਜਿਹੜਾ ਉਹ ਵੈਲਿਡ ਹੋਣਾ ਚਾਹੀਦਾ, ਤੇ ਉਸ ਤੋਂ ਬਾਅਦ ਜਾਂ ਫਿਰ ਤੁਸੀਂ ਵਰਕ ਪਰਮਿਟ ਰੈਸਟੋਰੇਸ਼ਨ ਵਾਸਤੇ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ TRV ਵਾਸਤੇ ਐਪਲੀਕੇਸ਼ਨ ਦਿੱਤੀ ਹੈ ਤੇ ਤੁਹਾਡੀ ਤੇ ਡਿਸੀਜਨ ਨਹੀਂ ਬਣਿਆ, ਤਾਂ ਵੀ ਤੁਸੀਂ ਇਸ ਪਬਲਿਕ ਪਾਲਿਸੀ ਦੇ ਅੰਡਰ ਆਉਂਦੇ ਹੋ। Proof of authorization to work, ਯਾਨੀ ਕਿ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ ਹੈ ਕਿ ਤੁਸੀਂ ਅਥੋਰਾਈਜ਼ਡ ਹੋ ਕੈਨੇਡਾ ਦੇ ਵਿੱਚ ਵਰਕ ਕਰਨ ਦੇ ਲਈ, ਤਾਂ ਤੁਹਾਨੂੰ ਸਪੋਰਟ ਲੈਟਰ ਜਿਹੜਾ ਉਹ ਮਿਲ ਜਾਵੇਗਾ। ਹੁਣ 22 ਅਪ੍ਰੈਲ ਯਾਨੀ ਕੱਲ ਤੋਂ ਇਹ ਸਪੋਰਟ ਲੈਟਰ ਜਿਹੜਾ ਉਹ ਤੁਸੀਂ ਲੈ ਸਕਦੇ ਹੋ, ਤੇ ਇਸ ਜਿਹੜੀ ਪਬਲਿਕ ਪਾਲਿਸੀ ਦੇ ਵਿੱਚ ਮੈਨੀਟੋਬਾ ਨੇ ਜਿਹੜੀ ਕਹਿ ਸਕਦੇ ਆ ਕਿ ਸ਼ਮੂਲੀਅਤ ਕੀਤੀ ਹੈ, ਉਹਦਾ ਤੁਸੀਂ ਫਾਇਦਾ ਚੱਕ ਸਕਦੇ ਹੋ। ਬਹੁਤ ਵੱਡੀ ਗੁੱਡ ਨਿਊਜ਼ ਹੈ, ਖਾਸ ਕਰਕੇ ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਸੀਗਾ, ਹੋਣ ਵਾਲਾ ਹੈ ਜਾਂ ਫਿਰ 2025 ਦੇ ਵਿੱਚ ਹੋ ਜਾਣਾ ਹੈ, ਤਾਂ ਤੁਹਾਨੂੰ ਇੱਕ ਬਹੁਤ ਰਾਹਤ ਭਰੀ ਖਬਰ ਜਿਹੜੀ ਹੈ ਉਹ ਕਹੀ ਜਾ ਸਕਦੀ ਹੈ। ਹੁਣ ਇੱਕ ਚੀਜ਼ ਤੁਹਾਨੂੰ ਮਾੜੀ ਜਿਹੀ ਮੈਂ ਕਲੀਅਰ ਕਰ ਦਵਾਂ, ਜਿਹੜਾ ਇਹ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਹੈ PNP ਦੇ ਵਿੱਚ ਜਿਨ੍ਹਾਂ ਨੇ, ਸਿਰਫ ਉਹੀ ਐਲੀਜੀਬਲ ਨੇ ਤੇ 15 ਜਨਵਰੀ 2025 ਤੋਂ ਪਹਿਲਾਂ ਉਹੀ ਐਲੀਜੀਬਲ ਨੇ। ਇਸ ਚੀਜ਼ ਨੂੰ ਸਪੈਸੀਫਿਕ ਤੁਸੀਂ ਜ਼ਰੂਰ ਧਿਆਨ ਦੇ ਕੇ ਦੇਖਣਾ ਹੈ। ਇਹ ਨਹੀਂ ਹੈਗਾ ਕਿ 2025 15 ਜਨਵਰੀ ਤੋਂ ਬਾਅਦ ਜੇਕਰ ਕੋਈ ਹੈ ਤੇ ਉਹ ਇਸ ਟੈਂਪਰੇਰੀ ਪਬਲਿਕ ਪਾਲਿਸੀ ਦੇ ਅੰਡਰ ਮੈਨੀਟੋਬਾ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕਦਾ। ਸੋ ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।